ਸਤਿ ਸ੍ਰੀ ਅਕਾਲ ਜੀ ਮਿੱਤਰੋ, ਸਵਾਗਤ ਕਰਦਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਚਲੋ ਚੱਲੀਏ ਪਹਿਲਾਂ ਇਤਨੀ ਜਿਹੜਾ ਮੋਟਰਸਾਈਕਲ ਪਾ ਲੈ ਕੇ ਆਪਣਾ ਦੁੱਧ ਦੱਧ ਵੀ ਚੱਲ ਦੇਖ ਆਵਾਂ ਵੀ ਕੀ ਕਰਾਂ। ਬਾਰਾਂ ਕੁ ਵਜੇ ਅੱਜ ਦਾ ਕਹਿੰਦਾ ਕਹਿੰਦਾ ਅੱਠ ਵਜੇ ਲੈ ਕੇ ਆ ਜਾਈਂ। ਕੱਲ੍ਹ ਫੋਨ ਕਰ, ਮੈਂ ਕਿਹਾ ਨਾ ਅੱਠ ਉੱਠ ਵਜੇ ਨਹੀਂ ਵੀ ਉਹ ਸਮਾਂ ਉਹ ਕਰੇਂਗੇ। ਹੁਣ ਧੁੰਦ ਦੇਖੋ ਕਿਸ ਤਰ੍ਹਾਂ ਪੈ ਰਹੀ ਹੈ, ਧੁੰਦ ਪੈ ਰਹੀ ਆ, ਬੱਦਲਬਾਈ ਹੋ ਰਹੀ ਆ ਵੀ ਗਿਆਰਾਂ ਬਾਰਾਂ ਵਜੇ ਆਇਓ। ਮੈਂ ਕਿਹਾ ਚਲੋ ਠੀਕ ਹੈ ਜੀ, ਮਿਲਦੇ ਹਾਂ ਖੇਤ ਮਾ। ਟੰਗ ਤੋਂ ਵੀ ਦੁੱਧ। ਆ ਪਹਿਲੀ ਕਿੱਕ ਹੋਊ ਸਟਾਰਟ ਨਾ, ਪਹਿਲੀ ਕਿੱਕ ਨਹੀਂ ਹੁੰਦਾ ਬਈ, ਤੀ ਕਿੱਕ ਮਾ ਹੋਇਆ। ਚਲੋ ਬਈ ਕੱਢੀਏ ਬਾਹਰ, ਚੱਲੀਏ। ਦੁੱਧ ਵੀ ਡੁੱਲ ਗਿਆ ਥੋੜਾ ਜਿਹਾ, ਉਛਲ ਉਛਲ ਗਏ ਐਨੀ ਮਾ ਵੀ। ਮੈਂ ਵੀ ਲਾਈਏ ਸਟੈਂਡ, ਤਾਰੀਏ ਦੁੱਧ। ਹੁਣ ਤੇ ਲੰਘ ਆ ਗਈ ਮਸ਼ੀਨ। ਜੱਸ ਆਇਆ ਬਹੁਤ ਦਿਨਾਂ ਬਾਅਦ। ਮੈਂ ਲਿਆਵਾਂ ਵੀ ਟਰੈਕਟਰ ਟਰਾਲੀ ਵੀ। ਮਿੱਤਰੋ ਹੱਕੀ ਆ ਟਰੈਕਟਰ, ਚੱਲੀਏ ਖੇਤ ਮਾ ਨੂੰ। ਲਾਗੇ ਹੁਣੇ ਮਸ਼ੀਨ ਨੂੰ ਕੱਢਣ। ਬਾਈ ਜੀ ਆਪਾਂ ਕਰੀਏ ਸਟਾਰਟ। ਚਾਬੀ ਕਰਦਾ ਹੋਇਆ ਪਾਈ ਵੀ ਆ। ਹਾਂ ਇਹ ਉਹ ਪਈ ਐ। ਮੈਂ ਵੀ ਕਹਾਂ ਚਾਬੀ ਕਿੱਥੇ, ਇਹ ਉਹ ਪਈ ਆ ਬਈ। ਚਲੋ ਫਿਰ ਕਰ ਚੱਲ ਕੇ ਕੱਢਾਂ ਮੈਂ ਜੀ। ਚਲੋ ਵੀ ਭਾਈ ਇਹ ਗੇਅਰ। ਲੈ ਵੀ ਕਰਤੇ ਮੁੰਡਿਆਂ ਨੇ ਸ਼ੁਰੂ, ਗੇਰ ਰਹੇ ਆ। ਮੈਂ ਵੀ ਲਵਾ ਦਾਂ ਸਹਾਰਾ ਜਿਹਾ। ਆਏ ਬੱਲੇ ਖੜ ਜਾ ਭਾਈ, ਇੱਕ ਸਾਈਕਲ ਬਲੌਕ ਬਣਾਉਣਾ ਮੈਂ, ਇੱਕ ਸਾਈਕਲ ਆਹ ਕਰਨ ਲੱਗ ਗਿਆ।
ਰੁਕ ਜਾ, ਰੁਕ ਜਾ। ਉਹ ਦੇਖ, ਕਰ ਰਹੀ ਹੈ ਲੇਬਰ ਵਧੀਆ। ਆਪਣਾ ਟਰੈਕਟਰ। ਵੀਡੀਓ। ਔਰ ਹੈਵੀ ਮੋਟਰ। ਆ ਵੀ ਮਿੱਤਰੋ, ਇੱਕ ਕਿੱਲਾ ਕਰਦਾ ਕੋਈ ਦੂਏ ਮਾ ਬਾੜਤੀ। ਉਹ ਆਦਰਾ ਜੱਸ ਖਿੱਚਦਾ ਖਿੱਚਦਾ ਕੰਮ। ਇਹ ਦੂਏ ਕਿੱਲੇ ਮਾ ਵੜ ਗਏ। ਟਾਈਮ ਚਾਰ ਲਿੱਕਾਂ ਜੀ ਪਵਾਂ, ਬਹੁਤਾ ਟਾਈਮ ਨਹੀਂ ਲੱਗਦਾ ਹੈ। ਘੁੰਮ ਗਏ, ਘੁੰਮ ਗਏ। ਲੈ ਵੀ ਮਿੱਤਰੋ, ਟੈਂਕ ਭਰ ਗਿਆ, ਚੱਲੀਏ। ਉਹ ਖੜੀ ਆ ਮਸ਼ੀਨ, ਟੈਂਕ ਪਵਾਈਏ ਜਾ ਕੇ, ਦੇਖੀਏ ਝਾੜ ਝੂੜ ਪਤਾ ਲੱਗ ਜਾ। ਦੋ ਕਿੱਲੇ ਤਾਂ ਵੜ ਗਏ ਬਹਿ ਕੇ।
ਦਾਣੇ ਕੱਢ ਰਹੇ ਦੋ ਲੋਟ, ਉੱਗਰ ਮਾਰ ਰਹਿ ਜਾਣਗੇ ਨਹੀਂ। ਪੱਲੀ ਵਾਲਾ ਨਵਾਂ ਜੁਗਾੜ। ਆਵਾਂ ਮੈਂ ਵੀ ਉੱਪਰ ਜੱਸ ਕਰ ਜਾ ਫਿਰ। ਅੱਗੇ ਨੂੰ ਕਰੀ ਚੱਲ ਤਾਂ ਨਹੀਂ। ਹਾਂ, ਹੱਥ ਮਾਰੀ ਚਲ।
ਹੱਥ ਪਰ ਰੱਖ।
ਲੈ ਵੀ ਇੱਕ ਟੈਂਕ ਪਾ ਤਿਆ, ਧਣੀ ਕਰ ਰਿਹਾ ਅੱਗੇ ਨੂੰ, ਪੱਲੀ ਗੱਲ ਕਰ ਰਿਹਾ ਤਾਂ ਉਹ ਖੜੇ ਆ ਚੌਧਰੀ ਉੱਪਰ। ਲੈ ਵੀ ਮਿੱਤਰੋ, ਰਹਿ ਗਏ ਡੇਢ ਕਿੱਲਾ ਰਹਿ ਗਿਆ, ਨਬੇੜ ਤਿਆ। ਲੈ ਵੀ ਮਿੱਤਰੋ, ਲਵੀ ਨੇ ਲਿਆਏ ਚਾਹ ਬਣਾ ਕੇ, ਹਰਿੰਦਰ ਲਿਆ ਪਾਣੀ ਤੇ ਇਹਨੇ ਕਰੀ ਇੱਕ ਬਿਸਕੁਟਾਂ ਦੀ ਸੇਵਾ। ਬਹੁਤ ਵਧੀਆ। ਚਲੋ ਵੀ ਪੀਏ ਜਾ ਸਾਰੇ ਜਣੇ ਚਾਹ, ਖਾਈਏ ਬਿਸਕੁਟ। ਕਿਉਂ ਵੀ ਹਰਿੰਦਰ? ਢਿੱਲੋਂ ਸਾਹਿਬ ਢਿੱਲੋਂ ਆਇਆ ਸਾਡਾ ਢਿੱਲੋਂ ਸਾਹਿਬ। ਸਾਹਿਬ ਲਾਇਆ ਕਰ ਕਹਿੰਦੇ ਪਿੱਛੇ ਢਿੱਲੋਂ ਦੇ, ਕੱਲਾ ਢਿੱਲੋਂ ਨਹੀਂ। ਲੈ ਵੀ ਮਿੱਤਰੋ, ਇਹ ਹੋ ਰਹਿ ਗਈ ਤਿੰਨ ਕੁ ਵਿੱਘੇ ਥੋੜਾ, ਉਹ ਆ ਗਈ ਮਸ਼ੀਨ, ਪਰ ਨਿਬੜ ਗਿਆ ਆ ਸਾਰਾ, ਓਕੇ ਆ ਕੰਮ। ਤੇ ਉਹ ਆ ਗਈ ਮਸ਼ੀਨ, ਬਸ ਆ ਰਹਿ ਗਿਆ ਬਸ ਪਾਉਣ। ਚੱਲ ਆਪਣਾ ਪਵਾ ਕੇ ਦਾਣੇ ਵਿਹਲੇ ਫਿਰ ਫਿਰ ਦੇਖਦੇ ਹਾਂ ਠਹਿਰ ਕੇ ਇਹਨੂੰ ਅੱਗ ਲਾਵਾਂਗੇ ਦੋ ਤਿੰਨ ਦਿਨਾਂ ਤੱਕ ਸੁਕਾ ਕੇ, ਫਿਰ ਦੇਖਦੇ ਹਾਂ ਮੱਕੀ ਦਾ ਪ੍ਰੋਸੈਸ ਸ਼ੁਰੂ ਕਰਾਂਗੇ। ਲੈ ਵੀ ਮਿੱਤਰੋ, ਥੋੜਾ ਜਿਹਾ ਰਹਿ ਗਿਆ, ਉਹ ਰਹਿ ਗਿਆ ਇੰਨੀ ਕੁ ਦੜੀ ਜੀ। ਖਿੱਚਦਾ ਕੰਮ ਬੰਦਿਆਂ ਨੇ। ਗਰਦਾ ਇਸ ਸਮਾਂ ਵੀ ਬਹੁਤ ਊੜਾ ਬਾਈ, ਗੁੰਮ ਜਿਹਾ ਕਰਦਾ ਬਹੁਤ ਆ। ਤੇ ਹੱਥਾਂ ਆਹ ਵਾਲਾ ਦੇਖੋ। ਲੈ ਵੀ ਮਿੱਤਰੋ, ਹੋ ਗਏ ਵਿਹਲੇ। ਚੱਲ ਠੀਕ ਆ ਜੱਸ, ਟਾਈਮ ਨਾਲ ਨਿਬੇੜਦਾ ਅੱਜ ਦਾ। ਗੁੱਸਾ ਗਿਲਾ ਸਾਰਾ ਕੱਲ੍ਹ ਵਾਲਾ ਤੇਰੇ ਉਹ ਕਰਤਿਆ। ਲੈ ਵੀ ਆਨੀ ਕੋਈ ਆ। ਚਲੋ ਜੋ ਦੇ ਦੀ ਪ੍ਰਮਾਤਮਾ ਵਧੀਆ। ਬੰਦੇ ਵੀ ਹੋ ਤਿਆਰ, ਕਰੀਏ ਹਿਸਾਬ ਕਿਤਾਬ ਇਹਨਾਂ ਦਾ ਵੀ। ਤੇ ਚਲੋ ਚਾਰ ਸਾਢੇ ਕੁ ਚਾਰ ਵਜੇ ਨਿਬੜ ਗਿਆ, ਮਸ਼ੀਨ ਵੀ ਚੱਲੀ, ਵਧੀਆ ਨਿਬੜ ਗਿਆ ਟਾਈਮ। ਲੈ ਵੀ ਮਿੱਤਰੋ, ਚੱਲ ਪਏ ਘਰਾਂ ਨੂੰ, ਤੋੜ ਜਾ ਲੈ ਕੇ ਲਾਈਏ ਟਰੈਲੀ ਟਰੋਲੀ ਅੰਦਰ, ਸੈੱਟ ਸੁੱਟ ਥੱਲੇ ਕਿਤੇ ਸੈੱਟ ਕਰਕੇ ਫੇਰ ਲੈ ਕੇ ਜਾਵਾਂਗੇ ਰਾਜਪੁਰੇ ਬਾਈ ਇੱਕ ਦੋ ਦਿਨ ਤੱਕ।
ਲੈ ਮਿੱਤਰੋ, ਪਹੁੰਚ ਗਏ ਘਰਾਂ, ਲਾਈਏ ਅੰਦਰ ਸੈੱਟ ਕਰਕੇ ਕਿਤੇ, ਦੇਖਦੇ ਆ। ਖੋਲੋ ਗੇਟ ਗੂਟ। ਲੈ ਵੀ ਮਿੱਤਰੋ, ਟਰਾਲੀ ਲਾਤੀ ਅੰਦਰ। ਮੀਂਹ ਕਣੀ ਦਾ ਵੀ ਕੋਈ ਪਤਾ ਨਹੀਂ ਹੈਗਾ, ਰਾਤ ਨੂੰ ਮੌਸਮ ਖਰਾਬ ਹੋ ਸਕਾ, ਬੱਦਲਵਾਈ ਹੋ ਰਹੀ ਹੈ। ਤੇ ਹੁਣ ਅੰਦਰ ਪਿਆ ਰਹੇਗਾ ਤੂੜੀਆਂ ਤੂੜੀਆਂ ਸੇਫ ਉੱਪਰ ਛੱਤ ਤੇ। ਟਰੈਕਟਰ ਪਰਾਂ ਲਾਤਾ, ਸਾਰੀ ਸੈਟਿੰਗ ਕਰਤੀ ਬਈ ਗੱਡੀ ਗੁੱਡੀ ਹੋਰ। ਤਾਂ ਗੱਡੀ ਦਾ ਕੀ ਹੁੰਦਾ, ਭਿੱਜਣਾ ਹੀ ਆ, ਇੱਕ ਦੋ ਦਿਨ ਦੀ ਗੱਲ ਆ ਬਈ। ਗੇਰਿਆ ਮੈਂ ਉੱਧਰ ਵੇਚਿਆ ਮੈਂ। ਤੇ ਟਰੈਕਟਰ ਦਿਖਾਵਾਂ ਤੁਹਾਨੂੰ। ਇਹ ਇੱਧਰ ਲਾਤਾ ਬਈ ਦੂਏ ਪਲਾਟ। ਉਹ ਗੱਡੀ ਹੋਰ ਦੀ ਵਿਚਾਰੀ ਦੀ, ਇਹ ਆਪਣੇ ਲਈ ਖੜੀ ਅੱਗੇ। ਤੇ ਟਰੈਕਟਰ ਇੱਧਰ ਲਾਤਾ ਸ਼ੈੱਡ ਥੱਲੇ। ਚੱਲ, ਸਾਰੀ ਚੀਜ਼ਾਂ ਆ ਗਈਆਂ ਸੈੱਟ। ਟਰਾਲੀ ਕੱਲ੍ਹ ਨੂੰ ਜਾਂ ਵੇਚੇ ਵੀ ਇੱਧਰ ਹੀ ਲਾ ਦੇ ਕਰਾਂਗੇ, ਗੱਡੀ ਫਿਰ ਇੱਧਰ ਲੱਗ ਜੇਗੀ। ਬਸ ਇਹੀ ਆ, ਮੀਂਹ ਕਣੀ ਦਾ ਡਰ ਆ ਬਈ, ਮੌਸਮ ਖਰਾਬ ਹੋ ਗਿਆ ਕਿਤੇ ਸਾਰੇ ਉਸਮਾ ਕਰੀ ਕਰਾਈ ਵਾ ਪਾਣੀ ਫਿਰ ਜੇ। ਤੇ ਚਲੋ ਠੀਕ ਹੈ ਜੀ, ਫਿਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।